ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਬਾਬਾ ਸ਼ੇਖ ਫਰੀਦ ਦੇ ਸ਼ਲੋਕਾਂ ਦੀ ਵਿਚਾਰ ਕਰਦਿਆਂ ਅਠਾਨਵੇਂ ਨੰਬਰ ਸ਼ਲੋਕ ਤੱਕ ਆਪਾਂ ਵਿਚਾਰ ਕੀਤੀ ਸੀ ਤੇ ਨੜਿਨਵੇਂ ਨੰਬਰ ਸ਼ਲੋਕ ਦਾ ਮੂਲ ਪਾਠ ਆਪ ਜੀ ਨੇ ਬਾਬਾ ਜੀ ਨੇ ਸਰਵਣ ਕਰਾਇਆ। ਫਰੀਦਾ ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਜਪੇ। ਅੱਜ ਸੱਤ ਜੂਨ ਹੈ, ਇਹ ਘੱਲੂਘਾਰਾ ਹਫ਼ਤਾ ਅੱਜ ਪੂਰਾ ਹੁੰਦਾ, ਜੋ ਜੂਨ ਉੱਨੀ ਸੌ ਚੁਰਾਸੀ ਵਿੱਚ ਵੱਡਾ ਦੁਖਾਂਤ ਸਿੱਖ ਕੌਮ ਨਾਲ ਵਾਪਰਿਆ। ਇਹ ਦੇਸ਼ ਦੀ ਸਟੇਟ ਨੇ, ਦੇਸ਼ ਦੀ ਪ੍ਰਧਾਨ ਮੰਤਰੀ ਨੇ ਦਰਬਾਰ ਸਾਹਿਬ ਤੇ ਹਮਲਾ ਕਰਕੇ ਸਾਡਾ ਅਕਾਲ ਤਖਤ ਸਾਹਿਬ ਢਾਇਆ, ਗੁਰੂ ਗ੍ਰੰਥ ਸਾਹਿਬ 'ਚ ਗੋਲੀਆਂ ਮਾਰੀਆਂ, ਹਜ਼ਾਰਾਂ ਸਿੱਖ ਬਜ਼ੁਰਗ, ਮਾਤਾਵਾਂ, ਬੱਚੇ ਸ਼ਹੀਦ ਕੀਤੇ, ਜੋ ਵੱਡੀ ਗਿਣਤੀ 'ਚ, ਕਿਉਂਕਿ ਤਿੰਨ ਜੂਨ ਨੂੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਦਿਹਾੜਾ ਸੰਗਤਾਂ ਮਨਾ ਰਹੀਆਂ ਸੀ ਤੇ ਜਿਹੜੀਆਂ ਸੰਗਤਾਂ ਸ਼ਹੀਦੀ ਦਿਹਾੜੇ ਤੇ ਪਹੁੰਚੀਆਂ ਸੀ, ਤਿੰਨ ਨੂੰ ਜੂਨ ਨੂੰ ਕਰਫਿਊ ਲੱਗਣ ਕਰਕੇ ਸਾਰਾ ਜਿਹੜੇ ਸੰਗਤਾਂ ਸੀ ਉੱਥੇ ਵਿੱਚ ਅਟਕੀਆਂ ਸੀਗੀਆਂ ਤੇ ਵੱਡੀ ਕੌਮ ਦੀ ਨਸਲਕੁਸ਼ੀ ਕਰਨ ਦਾ ਉਪਰਾਲਾ, ਉੱਦਮ, ਪਾਪ ਜਿਹੜਾ ਕੀਤਾ, ਤੇ ਉਹ ਹਫ਼ਤਾ ਅੱਜ ਪੂਰਾ ਹੋ ਗਿਆ। ਹਫ਼ਤਾ ਪੂਰਾ ਸਿੱਖ ਕੌਮ ਤੇ ਬੜਾ ਸੰਕਟਮਈ ਸਮਾਂ ਰਿਹਾ। ਸਿੱਖ ਨੇ ਰਾਜਨੀਤੀ ਵੀ ਜ਼ਰੂਰ ਪੜ੍ਹਨੀ ਹੈ। ਸਾਨੂੰ ਗੁਰੂ ਨੇ ਰਾਜਨੀਤੀ ਆਪ ਪੜ੍ਹਾਈ ਹੈ ਤੇ ਆਪ ਅਕਾਲ ਤਖਤ ਸਾਹਿਬ ਬਣਾ ਕੇ, ਕਿਉਂਕਿ ਜਿਹੜੀ ਰਾਜਨੀਤੀ ਹੈ ਇਹ ਸਮਾਜ ਨੂੰ ਪ੍ਰਭਾਵਿਤ ਕਰਦੀ ਹੈ। ਜੇ ਔਰੰਗਜ਼ੇਬ ਵਰਗਾ ਰਾਜ ਹੋਊਗਾ ਤਾਂ ਉਹ ਸਭ ਦੇ ਧਰਮ ਭ੍ਰਿਸ਼ਟ ਕਰੂਗਾ। ਤੇ ਮਹਾਰਾਜ ਨੇ ਕਿਹਾ ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਰਾਜਾ ਧਰਮੀ ਹੋਊਗਾ ਤਾਂ ਪਰਜਾ ਸੁਖੀ ਵਸੂਗੀ, ਰਾਜਾ ਧਰਮੀ ਹੋਊਗਾ ਤਾਂ ਜਨਤਾ ਦੁਖੀ ਹੋਊਗੀ। ਇਸ ਕਰਕੇ ਜਨਤਾ ਦਾ ਵੀ ਫਰਜ਼ ਹੋਣਾ। ਤਾਂ ਹੀ ਮਹਾਰਾਜ ਨੇ ਕਿਹਾ ਅੰਧੀ ਰਈਅਤ ਗਿਆਨ ਵਿਹੂਣੀ ਭਾਏ ਭਰੇ ਮੁਰਦਾਰ। ਜੇ ਜਨਤਾ ਵੀ ਅੰਨ੍ਹੀ ਹੋ ਜੇ ਫਿਰ ਸੁੱਖ ਕਿੱਥੋਂ ਮਿਲਣਾ? ਇਸ ਕਰਕੇ ਮਹਾਰਾਜ ਨੇ ਕਿਹਾ ਵੀ ਤੂੰ ਰਾਜਨੀਤੀ ਕਰਨੀ ਹੈ ਪਰ ਧਰਮ ਦੇ ਆਧਾਰਿਤ ਕਰਨੀ ਹੈ। ਅਕਾਲ ਤਖਤ ਆਪਾਂ ਜਾਂਦੇ ਦੋ ਨਿਸ਼ਾਨ ਸਾਹਿਬ ਨੇ, ਇੱਧਰ ਦਰਬਾਰ ਸਾਹਿਬ ਹੈ, ਇੱਧਰ ਅਕਾਲ ਤਖਤ ਸਾਹਿਬ ਹੈ ਤੇ ਦੋ ਨਿਸ਼ਾਨ ਸਾਹਿਬ ਝੂਲਦੇ ਨੇ। ਇਹ ਇਸੇ ਦਾ ਪ੍ਰਤੀਕ ਹੈ। ਜਿਹੜਾ ਦਰਬਾਰ ਸਾਹਿਬ ਵੱਲ ਦਾ ਨਿਸ਼ਾਨ ਸਾਹਿਬ ਹੈ ਉਹ ਥੋੜ੍ਹਾ ਉੱਚਾ ਹੈਗਾ, ਉਹ ਵੱਡਾ ਹੈਗਾ। ਜਿਹੜਾ ਅਕਾਲ ਤਖਤ ਸਾਹਿਬ ਦਾ ਨਿਸ਼ਾਨ ਸਾਹਿਬ ਹੈ ਉਹ ਛੋਟਾ ਹੈ। ਇਹ ਪ੍ਰਤੀਕ ਹੈ ਕਿ ਧਰਮ ਉੱਤੇ ਰਹਿਣਾ, ਸਿਆਸਤ ਘੋੜਾ ਹੈ ਤੇ ਧਰਮ ਇਹਦਾ ਸਵਾਰ ਹੈ। ਜਿਸ ਤਰ੍ਹਾਂ ਜਦੋਂ ਇਤਿਹਾਸ ਪੜ੍ਹਾਂਗੇ ਨਾ, ਤਾਂ ਫਿਰ ਜਦੋਂ ਮਹਾਭਾਰਤ ਦੇ ਵਿੱਚ ਦੇਖਦੇ ਹਾਂ, ਜਿਹੜਾ ਰਥ ਦੇ ਉੱਤੇ ਕ੍ਰਿਸ਼ਨ, ਜਿਹੜਾ ਰਥ ਦਾ ਰਥਵਾਹੀ ਕੌਣ ਹੈ? ਕ੍ਰਿਸ਼ਨ ਹੈ। ਤੇ ਅਰਜਨ ਬੈਠਾ ਰਾਜਨੀਤੀ ਕਰ ਰਿਹਾ ਹੈ। ਲੜਾਈ ਕੌਣ ਲੜ ਰਿਹਾ ਹੈ? ਅਰਜਨ ਲੜ ਰਿਹਾ ਹੈ, ਤੇ ਉਹਦੇ ਰਥ ਨੂੰ ਕੌਣ ਚਲਾ ਰਿਹਾ? ਕ੍ਰਿਸ਼ਨ। ਇਹ ਪ੍ਰਤੀਕ ਹੁੰਦੇ ਨੇ। ਜਦੋਂ ਧਰਮ ਚਲਾਊਗਾ ਤਾਂ ਫਿਰ ਉਹ ਦੁਸ਼ਟਾਂ ਦਾ ਨਾਸ ਕਰੂਗਾ, ਤੇ ਜੇ ਧਰਮ ਸਵਾਰ ਹੋ ਜੇ ਤੇ ਰਾਜਨੀਤੀ ਚਲਾਉਣ ਲੱਗ ਜੇ, ਫਿਰ ਸਮਾਜ ਦੇ ਵਿੱਚ ਵੱਡੇ ਬਖੇੜੇ ਪੈਦਾ ਹੋ ਜਾਂਦੇ ਨੇ। ਜਦੋਂ ਅਧਰਮੀ ਬੰਦੇ ਰਾਜ ਭਾਗ ਤੇ ਬਹਿੰਦੇ ਨੇ ਤੇ ਫਿਰ ਉਹ ਵੱਡੇ ਬਖੇੜੇ ਪੈਦਾ ਕਰਦੇ ਨੇ। ਅੱਜ ਲੋੜ ਵੀ ਹੈ ਸਿੱਖ ਰਾਜਨੀਤੀ ਜ਼ਰੂਰ ਪਛਾਣੇ, ਉਹਨਾਂ ਬੰਦਿਆਂ ਨੂੰ ਮੂਹਰੇ ਕਰੋ ਜਿਹੜੇ ਖੁਦ ਚੰਗੇ ਜੀਵਨ ਵਿੱਚ। ਅੱਜ ਬੜਾ ਮਾਹੌਲ ਆਪਾਂ ਨਾ ਬਣਾਇਆ, ਸਾਡੀਆਂ ਦੋ ਸੀਟਾਂ ਫਰੀਦਕੋਟ ਸੀਟ ਤੇ ਇਹ ਕੌਮ ਨੇ ਵੱਡਾ ਫਤਵਾ ਦੇ ਕੇ, ਫਰੀਦਾ ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ। ਉਹ ਕੇਲ ਕਰੇਂਦੀ ਇੰਦਰਾ ਗਾਂਧੀ ਨੂੰ ਫਿਰ ਅਚਿੰਤੇ ਬਾਜ ਪਏ ਬੇਅੰਤ ਸਿੰਘ ਤੇ ਸਤਵੰਤ ਸਿੰਘ ਵਰਗੇ। ਕੋਈ ਯਾਦ ਸੀ ਉਹਦੇ ਮੌਤ? ਉਹ ਕਹਿੰਦੀ ਸੀ ਬਸ ਮੈਂ ਹੀ ਸਭ ਕੁਛ ਹਾਂ, ਮੈਂ ਹੀ ਇੰਡੀਆ, ਮੈਂ ਹੀ ਇੰਦਰਾ। ਅੱਜ ਦਾ ਸ਼ਬਦ ਵੀ ਇਹਦੇ ਨਾਲ ਹੀ ਜੁੜਨਾ, ਫਰੀਦਾ ਦਰਿਆਵੈ ਕੰਨੈ ਬਗਲਾ। ਜਦੋਂ ਕੰਢੇ ਤੇ ਬਹਿੰਦਾ ਨਾ ਬਗਲਾ, ਕਲੋਲਾਂ ਕਰਦਾ ਵੀ ਡੱਡੀਆਂ ਮੱਛੀਆਂ ਫੜਾਂਗੇ। ਬੈਠਾ ਕੇਲ ਕਰੇ, ਕਲੋਲਾਂ ਕਰਦਾ। ਰਾਜ ਭਾਗ 'ਚ ਇੰਨਾ ਹੰਕਾਰ ਹੋ ਜਾਂਦਾ, ਉਹ ਸਾਰੇ ਜੀਵ ਨੇ ਨਾ ਜੰਤੂ, ਉਹ ਡੱਡੀਆਂ ਮੱਛੀਆਂ ਦੀ ਨਿਆਈਂ ਦਿਖਦੇ ਨੇ। ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਅਚਿੰਤਨੋ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਜ ਪਏ। ਜਦੋਂ ਫਿਰ ਬਾਜ ਪਏ ਤਿਸ ਰੱਬ ਦੇ, ਕੇਲਾਂ ਵਿਸਰੀਆਂ, ਜੋ ਮਨ ਚਿੱਤ ਨਾ ਚੇਤੇ ਸਨ ਸੋ ਗਾਲੀ ਰੱਬ ਕੀ। ਉਹ ਗੱਲਾਂ ਫਿਰ ਮੇਰਾ ਵਾਹਿਗੁਰੂ ਕਰਦਾ ਜਿਹੜਾ ਚਿੱਤ ਚੇਤੇ, ਜਿਹੜੇ ਕਲੋਲਾਂ ਕਰਦੇ ਨੇ, ਜਿਹੜੇ ਕਹਿੰਦੇ ਸਭ ਕੁਝ ਅਸੀਂ ਹੈ, ਫਿਰ ਉਹ ਬਗਲੇ ਦੀ ਨਿਆਈਂ ਫਿਰ ਜਦੋਂ ਹੰਸ ਪੈਂਦਾ ਨਾ, ਉਹ ਸਾਰੀਆਂ ਕਲੋਲਾਂ ਭੁਲਾ ਦਿੰਦੇ ਨੇ। ਹਫਤਾ ਮਨਾਇਆ, ਕੌਮ ਨੇ ਸਦਾ ਇਤਿਹਾਸ ਦੇ ਨਾਲ ਜੁੜ ਕੇ ਰਹਿਣਾ। ਗੁਰਬਾਣੀ ਸਾਡੀ ਥਿਉਰੀ ਹੈ, ਗੁਰਬਾਣੀ ਥਿਉਰੀ ਹੈ ਤੇ ਇਤਿਹਾਸ ਪ੍ਰੈਕਟੀਕਲ ਹੈ। ਗੁਰਬਾਣੀ ਪੜ੍ਹ ਕੇ ਇਤਿਹਾਸ ਨੂੰ ਨਾਲ ਮਿਲਾਉਣਾ ਤਾਂ ਕੌਮਾਂ ਨੇ ਚੱਲਣਾ ਹੈਗਾ। ਅੱਜ ਲੋੜ ਵੀ ਹੈ ਗੁਰੂ ਘਰਾਂ 'ਚ ਇਤਿਹਾਸ ਪੜ੍ਹਾਇਆ ਜਾਵੇ। ਅੱਜ ਚੋਣਾਂ ਦੇ ਸਮੇਂ 'ਚ ਦੇਖਿਆ ਸਾਡੇ ਬਹੁਤੇ ਗੁਰਦੁਆਰਿਆਂ ਦੇ ਪ੍ਰਬੰਧਕ ਡਰਦੇ ਸੀ, ਬੇਅੰਤ ਦੀ ਗੱਲ ਨਾ ਕਰੋ, ਨਾ ਜੀ ਇੱਥੇ ਵੋਟਾਂ ਪਾਣੀਆਂ ਨਹੀਂ ਹੈ, ਨਾ ਨਾ ਨਾ, ਮਰ ਜਾਓਗੇ ਉਹਦੇ ਜਿੱਦੇ ਬੇਅੰਤ ਸਿੰਘ ਦੀ ਗੱਲ ਨਾ ਕੀਤੀ, ਵੋਟ ਪਵੇ ਨਾ ਪਵੇ। ਜਿੱਦੇ ਤੁਸੀਂ ਧਰਮ ਦੇ ਵਿੱਚੋਂ ਇਤਿਹਾਸ ਕੱਢ ਦਿਓਗੇ ਗੁਰਬਾਣੀ ਦੇ ਨਾਲੋਂ, ਉਹਦੇ ਤੁਸੀਂ ਡੈੱਡ ਹੋ ਜਾਓਗੇ। ਕਿਉਂ? ਗੁਰਬਾਣੀ ਸਮਝਣੀ ਔਖੀ ਹੈ, ਇਤਿਹਾਸ ਨਾਲ ਪ੍ਰਮਾਣ ਦੇ ਕੇ ਸੌਖਾ ਸਮਝਾ ਜਾਂਦਾ ਵੀ ਐਦਾਂ ਵੀ ਹੁੰਦਾ, ਐ ਅੰਸ਼ ਪੈਂਦੇ ਆ। ਬਗਲੇ ਨੂੰ ਕਿਵੇਂ ਪੈਂਦੇ ਨੇ? ਜਿਵੇਂ ਬੇਅੰਤ ਸਿੰਘ ਤੇ ਸਤਵੰਤ ਸਿੰਘ ਕਲੋਲ ਕਰਦੀ ਇੰਦਰਾ ਗਾਂਧੀ ਨੂੰ ਝਪਟ ਮਾਰੀ ਜਾ ਕੇ ਤੇ ਕੇਲਾਂ ਵਿਸਰੀਆਂ। ਹਫਤਾ ਬੀਤਿਆ, ਕੌਮ ਸੁਚੇਤ ਹੋਵੇ, ਰਾਜਨੀਤੀ ਦੇ ਵਿੱਚ ਉਹ ਮਨੁੱਖ ਮੂਹਰੇ ਲਿਆਓ ਜਿਹੜਾ ਖੁਦ ਕਿਰਦਾਰ ਵਾਲਾ ਹੋਵੇ। ਸਮਾਂ ਕਿੰਨਾ ਭਿਆਨਕ ਲੰਘਿਆ, ਸਾਡੀ ਆਪ ਦੀ ਜਿਹੜੀ ਜਥੇਬੰਦੀ ਉਹ ਆਪ ਗੁਣਾਂ ਤੋਂ ਵਿਹੂਣੀ ਹੋ ਗਈ, ਅੱਜ ਉਹਦਾ ਇਹ ਹਾਲਤ ਹੋ ਗਿਆ। ਉਹਨੇ ਸਾਡੀਆਂ ਜਥੇਬੰਦੀਆਂ ਵੀ ਮਾਰਤੀਆਂ, ਕੌਮ ਨੂੰ ਵੀ ਖੂਹ ਸਿੱਟਿਆ। ਅੱਜ ਜਾਗਰਤੀ ਆਈ ਆ, ਕੌਮ ਉਹਨਾਂ ਮਗਰ ਤੁਰੇ ਜਿਹੜੇ ਖੁਦ ਕਹਿਣ ਅਸੀਂ ਨਸ਼ਾ ਨਹੀਂ ਕਰਦੇ, ਅਸੀਂ ਝੂਠ ਨਹੀਂ ਬੋਲਦੇ, ਅਸੀਂ ਠੱਗੀ ਨਹੀਂ ਮਾਰਦੇ। ਜਥਾ ਰਾਜਾ ਤਥਾ ਪਰਜਾ। ਸਾਡੇ ਆਗੂ ਭ੍ਰਿਸ਼ਟ ਹੋ ਗਏ ਤੇ ਜਨਤਾ ਵੀ ਭ੍ਰਿਸ਼ਟ ਹੋ ਗਈ। ਕੋਈ ਦਾਲ ਤੇ ਵਿਕ ਗਿਆ, ਕੋਈ ਬਿਜਲੀ ਦੇ ਬਿੱਲ ਤੇ ਵਿਕ ਗਿਆ। ਉਹ ਕਹਿੰਦਾ ਮੈਨੂੰ ਆਹ ਦੇ ਦੇ, ਮੈਨੂੰ ਆਹ ਦੇ ਦੇ। ਕਿਉਂ? ਰਾਜੇ ਵੱਡੇ ਠੱਗ ਸੀਗੇ ਤੇ ਅੰਧੀ ਰਈਅਤ ਬਿਆਨ ਵਿਹੂਣੀ ਭਾਹੇ ਭਰੇ ਮੁਰਦਾਰ, ਸਾਰਾ ਠੱਗੋ ਠੱਗੀ ਹੋ ਗਿਆ। ਜਿੱਦੇ ਰਾਜਾ ਧਰਮੀ ਆਇਆ, ਉਹ ਕਹੂਗਾ ਕਿਰਤ ਕਰ, ਇਹ ਚੋਂ ਵੰਡ ਕੇ ਛਕ, ਮੇਰੇ ਗੁਰੂ ਦਾ ਸਿਧਾਂਤ ਲਾਗੂ ਕਰੂਗਾ। ਕੋਈ ਸਿੱਖ ਮੰਗਤਾ ਨਹੀਂ। ਇਨ ਗਰੀਬ ਸਿੱਖਣ ਕੋ ਦਊ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਸਿੱਖਾਂ ਨੂੰ ਬਾਦਸ਼ਾਹ ਬਣਾਇਆ, ਇਹ ਉਲਟਾ ਗੇੜਾ ਦੇ ਕੇ ਸਾਡੀ ਰਾਜਨੀਤੀ ਨੇ ਇਹਨੂੰ ਮੰਗਤੇ ਬਣਾਤਾ। ਕੋਈ ਉਹੇ ਜਿਹਾ ਆਗੂ ਆਵੇ ਜਿਹੜਾ ਇਹਨਾਂ ਨੂੰ ਅਹਿਸਾਸ ਕਰਾਵੇ, ਉਹ ਤੁਸੀਂ ਸ਼ੇਰ ਦੇ ਪੁੱਤਰ ਹੋ, ਤੁਸੀਂ ਭਿਖਾਰੀ ਨਹੀਂ, ਤੁਸੀਂ ਬਾਦਸ਼ਾਹ ਹੋਗੇ। ਤੁਹਾਨੂੰ ਗੁਰੂ ਨੇ ਆਪਣਾ ਪਰਿਵਾਰ ਵਾਰ ਕੇ ਇਹ ਪਾਤਸ਼ਾਹੀਆਂ ਦਿੱਤੀਆਂ ਨੇ। ਰਾਜਨੀਤੀ ਵੀ ਸਿੱਖਾਂ ਨੇ ਵਿਚਾਰਨੀ ਹੈ, ਜ਼ਰੂਰ ਕਿਰਦਾਰ ਦੇਖਣਾ ਹੈ, ਕੌਮ ਜਾਗੇ, ਕਿਰਦਾਰ ਵਾਲੇ ਮਨੁੱਖਾਂ ਨੂੰ ਮੂਹਰੇ ਲਿਆ ਕੇ, ਤਾਂ ਕਿ ਸਾਡਾ ਸਮਾਜ ਕੋਈ ਧਰਮ ਦੇ ਨਾਂ ਤੇ ਵੀ ਵੰਡੀ ਨਾ ਪਾਵੇ, ਕੋਈ ਅਰਥ ਦੇ ਨਾਂ ਤੇ ਵੀ ਵੰਡੀ ਨਾ ਪਾਵੇ, ਕੋਈ ਸਮਾਜ ਦੇ ਨਾਂ ਤੇ ਵੀ ਵੰਡੀ ਨਾ ਪਾਵੇ। ਸਭੇ ਸਾਂਝੀਵਾਲ ਸਦਾਇਣ, ਤੂੰ ਕੋਈ ਨਾ ਦਿਸੈ ਬਾਹਰਾ ਜੀਓ। ਅੱਜ ਉਹਨਾਂ ਸਾਰੇ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ ਜਿਨ੍ਹਾਂ ਨੇ ਉਹ ਹਕੂਮਤ ਨਾਲ ਮੱਥਾ ਲਾਉਂਦੇ ਹੋਏ ਅਬ ਤੋ ਜਰੇ ਮਰੇ ਸਿੱਧ ਪਾਈਐ, ਲੀਨੋ ਹਾਥ ਸੰਧੌਰਾ, ਡਗਮਗ ਛਾੜ ਰੇ ਮਨ ਬਉਰਾ। ਜਿਨ੍ਹਾਂ ਨੇ ਆਪਣਾ ਮਨ ਦਾ ਡਗਮਗ ਛਾੜ ਕੇ ਪਤਾ ਲੱਗਿਆ ਵੀ ਹੁਣ ਜਰੇ ਮਰੇ ਸਿੱਧ ਪਾਈਐ। ਹੁਣ ਸਿੱਧ ਉਦੋਂ ਪਾਉਣੀ ਹੈ ਜਦੋਂ ਛਾਤੀਆਂ 'ਚ ਗੋਲੀਆਂ ਵੱਜਣਗੀਆਂ। ਸੰਤ ਬਾਬਾ ਜਰਨੈਲ ਸਿੰਘ ਜੀ, ਭਾਈ ਅਮਰੀਕ ਸਿੰਘ ਜੀ, ਜਨਰਲ ਸੁਬੇਗ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਅਨੇਕਾਂ ਸਿੰਘ ਯੋਧੇ ਮਹਾਨ ਜਿਹੜੇ ਮੈਦਾਨੇ ਜੰਗ 'ਚ ਲੜਦੇ ਹੋਏ ਤੇ ਕੌਮ ਨੂੰ ਦੱਸਿਆ ਵੀ ਸਾਡੀ ਗਿਣਤੀ ਭਾਵੇਂ ਥੋੜ੍ਹੀ ਹੈ, ਪਰ ਅਸੀਂ ਲੱਖਾਂ ਨਾਲ ਟਕਰਾਉਣ ਦੀ ਸਮਰੱਥਾ ਰੱਖਦੇ ਹਾਂ। ਸਾਡੇ ਗੁਰੂ ਨੇ ਆਪ ਇਤਿਹਾਸ ਸਿਰਜਿਆ ਸੀ ਚਮਕੌਰ ਦੀ ਗੜ੍ਹੀ 'ਚ। ਜੇ ਗੁਰੂ ਕਿਰਪਾ ਕਰੇ ਸਿੱਖ ਨੂੰ ਥਾਪੜਾ ਦਿੰਦਾ, ਫਿਰ ਸਿੱਖ ਵੀ ਉਹੀ ਕਰਾਮਾਤ ਕਰਕੇ ਦਿਖਾਉਂਦਾ। ਇਹ ਕਰਾਮਾਤ ਇਹੀ ਹੁੰਦੀ ਹੈ ਕਿ ਸਾਹਮਣੇ ਆਲੇ ਦੁਆਲੇ ਲੱਖ ਫੌਜ ਹੈ ਤੇ ਗਿਣਤੀ ਦੇ ਸਿੰਘ ਕਹਿੰਦੇ ਨੇ ਅਬ ਅਬ ਜੂਝਣ ਕੋ ਦਾਓ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ। ਇਹ ਗੁਰਬਾਣੀ ਦੇ ਬੋਲ ਹੈ, ਬਾਬਾ ਕਬੀਰ ਜੀ ਦੇ ਬੋਲ ਹੈ ਇਹ। ਪੁਰਜਾ ਪੁਰਜਾ ਕੱਟ ਮਰੈ, ਕਬੂ ਨਾ ਛਾਡੈ ਖੇਤ। ਇਹ ਨਾ ਪ੍ਰਮਾਣ ਫਿਰ ਇਤਿਹਾਸ ਦੁਹਰਾਉਂਦਾ ਹੈ ਬਾਬਾ ਜਰਨੈਲ ਸਿੰਘ ਭਾਈ, ਇਹ ਪੁਰਜਾ ਪੁਰਜਾ ਤਾਂ ਕੱਟ ਸਕਦੇ ਆ ਪਰ ਖੇਤ ਮੈਦਾਨੇ ਜੰਗ ਨਹੀਂ ਛੱਡਦੇ। ਇਹ ਇਸ ਕਰਕੇ ਇਤਿਹਾਸ ਦੁਹਰਾਉਣਾ ਹੈ, ਇਤਿਹਾਸ ਪੜ੍ਹਾਉਣਾ ਵੀ ਹੈ। ਕੋਸ਼ਿਸ਼ ਕਰੋ ਜੇ ਸੁੱਖ ਲੈਣਾ, ਹਰ ਮਾਂ ਪਿਓ ਨੂੰ ਮੇਰੀ ਬੇਨਤੀ ਹੈ, ਬੱਚਿਆਂ ਨੂੰ ਗੁਰਸਿੱਖ ਬਣਾ ਦਿਓ। ਤੁਸੀਂ ਵਿੱਦਿਆ ਕਿੰਨੀ ਵੀ ਦੇਤੀ, ਤੁਹਾਨੂੰ ਸੁੱਖ ਨਹੀਂ ਮਿਲਣਾ।
ਸੁੱਖ ਕਿੱਦੇ ਮਿਲਣਾ? ਜਿੱਦੇ ਤੁਸੀਂ ਦੁਨਿਆਵੀ ਵਿੱਦਿਆ ਨਾਲ ਗੁਰੂ ਦੀ ਵਿੱਦਿਆ ਦਿਓਗੇ। ਗੁਰੂ ਸਿਖਾਊਗਾ, ਤੂੰ ਮਾਂ ਦੀ ਸੇਵਾ ਕਰਨੀ ਹੈ, ਤੂੰ ਪਿਓ ਦੀ ਸੇਵਾ ਕਰਨੀ ਹੈ, ਤੂੰ ਸਮਾਜ ਦੀ ਸੇਵਾ ਕਰਨੀ ਹੈ, ਜਿੱਥੇ ਲੋੜ ਹੈ ਉੱਥੇ ਤੂੰ ਆਪਦੀ ਮਦਦ ਪਹੁੰਚਾਉਣੀ ਹੈ। ਅੱਜ ਸਾਰੇ ਉਹ ਜਾਂਬਾਜ਼ ਸੂਰਮਿਆਂ ਨੂੰ ਜਿਨ੍ਹਾਂ ਨੇ ਤਿੰਨ ਸੌ ਸਾਲ ਬਾਅਦ ਇਹ ਇਤਿਹਾਸ ਦੁਹਰਾਉਂਦੇ ਚਮਕੌਰ ਦੀ ਗੜ੍ਹੀ ਦਾ ਸਾਕਾ ਦੁਹਰਾਇਆ ਤੇ ਆਪਾ ਆਪ ਨਿਛਾਵਰ ਕਰਤਾ ਗੁਰੂ ਤੋਂ, ਅੱਜ ਸਾਰੇ ਉਹਨਾਂ ਨੂੰ, ਸਾਡੇ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ। ਤੇ ਅੱਜ ਦਾ ਜਿਹੜਾ ਸ਼ਬਦ ਹੈ, ਬਾਬਾ ਜੀ ਜਿਵੇਂ ਵਿਚਾਰ ਦੇਣਗੇ ਤੇ ਸਰਵਣ ਕਰੋ ਜੀ।
ਫਰੀਦਾ ਦਰੀਆਵੈ ਕੰਨੈ ਬਗੁਲਾ, ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਚਿੰਤੇ ਬਾਝ ਪਾਏ।
ਜਿਸ ਤਰ੍ਹਾਂ ਬਗਲਾ ਜਦੋਂ ਬਹਿੰਦਾ ਨਾ ਦਰਿਆ ਦੇ ਕੰਢੇ ਤੇ, ਫਿਰ ਉਹ ਕਲੋਲ ਕਰਦਾ ਹੈਗਾ। ਦੇਖਿਓ ਕਦੇ ਬੈਠੇ ਨੂੰ ਦੇਖਿਓ ਵੀ ਉਹ ਤਾਂ ਅੱਖਾਂ ਮੀਚ ਕੇ ਰੱਖਦਾ ਹੈਗਾ, ਸਮਾਧੀ ਵੀ ਲਾਈ ਹੁੰਦੀ ਹੈ, ਪਰ ਉਹ ਧਿਆਨ ਉਹਦਾ ਡੱਡ 'ਚ ਹੁੰਦਾ ਹੈ ਤੇ ਜਦੋਂ ਲੋੜ ਆਉਂਦਾ ਫਿਰ ਡੱਡ ਚੱਕ ਲੈਂਦਾ। ਬਾਬਾ ਜੀ ਅੱਜ ਪ੍ਰਮਾਣ ਬਗਲੇ ਦਾ ਦਿੰਦੇ ਆ, ਪਰ ਗੱਲ ਸਾਡੀ ਹੈ। ਇਹ ਕਿਸੇ ਇਹ ਵੀ ਨਾ ਕਹੋ ਬ੍ਰਾਹਮਣ ਦੀ ਹੈ, ਕਾਜੀ ਦੀ ਹੈ, ਮੁੱਲਾਂ ਦੀ ਹੈ, ਉਹ ਪ੍ਰਮਾਣ ਹੈ। ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੇ। ਉਹ ਇੱਕ ਕਿਸੇ ਬ੍ਰਾਹਮਣ ਨੂੰ ਉਪਦੇਸ਼ ਦਿੱਤਾ, ਕਿਸੇ ਕਾਜੀ ਨੂੰ ਦਿੱਤਾ, ਮੁੱਲਾਂ ਨੂੰ ਦਿੱਤਾ, ਪੰਡਤ ਨੂੰ ਦਿੱਤਾ, ਪਰ ਉਹ ਉਪਦੇਸ਼ ਹਰ ਇੱਕ ਦੇ ਹੈ। ਇਹ ਸਾਰੀ ਗੱਲ ਆਪਣੇ ਵਾਸਤੇ ਹੈ। ਮਨੁੱਖ ਜੀਵਨ ਦੇ ਵਿੱਚ ਇਹ ਸਾਡੇ ਜੀਵਨ ਦੀ ਗੱਲ ਹੈ। ਇਹ ਤੇਰਾ ਜਿਹੜਾ ਜੀਵਨ ਹੈ ਇਹ ਬਗਲੇ ਵਾਂਗੂ ਬੀਤ ਰਿਹਾ। ਮਨੁੱਖ ਕਰਦਾ ਕੀ ਹੈ? ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ। ਜਦੋਂ ਕੁਝ ਆਉਂਦਾ ਉਦੋਂ ਇਹ ਕਲੋਲਾਂ ਕਰਦਾ ਹੈਗਾ, ਉਦੋਂ ਨੱਚਦਾ ਟੱਪਦਾ ਤੇ ਜਦੋਂ ਫਿਰ ਜਾਂਦਾ ਉਦੋਂ ਇਹ ਰੋਂਦਾ ਹੈਗਾ। ਤੇ ਜ਼ਿੰਦਗੀ ਮਹਾਰਾਜ ਕਹਿੰਦੇ ਨੇ ਇਹਦੀ ਬਗਲੇ ਵਾਂਗੂ ਬੀਤਦੀ ਹੈ। ਫਰੀਦਾ ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਜ ਪਏ। ਤੇ ਜਦੋਂ ਫਿਰ ਬਾਜ ਪੈਂਦੇ ਨੇ ਰੱਬ ਦੇ, ਅਚਿੰਤੇ ਪੈਂਦੇ ਹਨ।
ਬਾਜ ਪਏ ਤਿਸ ਰੱਬ ਦੇ, ਕੇਲਾਂ ਵਿਸਰੀਆਂ, ਜੋ ਮਨ ਚਿਤ ਨ ਚੇਤੇ ਸੰਨ, ਸੋ ਗਾਲੀ ਰੱਬ ਕੀਆਂ।
ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜਦੋਂ ਉਹਦੇ ਫਿਰ ਬਾਜ ਝਪਟ ਮਾਰਦੇ ਨਾ, ਫਿਰ ਜਿਹੜਾ ਸਾਡਾ ਹੰਕਾਰ ਦਾ, ਪਦਾਰਥਾਂ ਦਾ ਆਪਾਂ ਵਰਣਨ ਕੀਤਾ ਹੀ ਹੈ ਨਾ ਕਿ ਦੇਸ਼ ਦੀ ਪ੍ਰਧਾਨ ਮੰਤਰੀ ਨੂੰ ਕੋਈ ਖਿਆਲ ਨਹੀਂ ਸੀ। ਉਹ ਕਹਿੰਦੀ ਸੀ, ਇਹ ਤਾਂ ਨਾ ਕੱਲ ਸਿੰਘ ਸਾਹਿਬ ਵੀ ਬੋਲ ਰਹੇ ਸੀ ਅਕਾਲ ਤਖਤ ਸਾਹਿਬ ਤੇ, ਇੱਕ ਆਪਰੇਸ਼ਨ ਬਲੂ ਸਟਾਰ ਸੀਗਾ, ਇੱਕ ਆਪਰੇਸ਼ਨ ਵੁੱਡਰੋਜ਼ ਸੀ। ਉਹ ਕਾਫੀ ਹੱਦ ਦੇ ਵਿੱਚ ਕਰਿਆ ਵੀ। ਉਹ ਇਹ ਸੀਗਾ ਵੀ ਇਦੋਂ ਬਾਅਦ ਇਹ ਪੂਰੀ ਕੌਮ ਨੂੰ ਝੂਠੇ ਮੁਕਾਬਲਿਆਂ 'ਚ ਬਣਾ ਕੇ ਤੇ ਇਹਦੀ ਪੁਲ ਨਾਸ ਕਰ ਦੇਣੀ ਹੈ। ਇਹ ਤਾਂ ਫਿਰ ਕਲਾ ਵਰਤੀ, ਉਹ ਸਾਡੇ ਫੌਜੀ ਬਗਾਵਤ ਕੀਤੀ ਤੇ ਛੇ ਮਹੀਨੇ ਤਿੰਨ ਮਹੀਨਿਆਂ ਬਾਅਦ ਭਾਈ ਬੇਅੰਤ ਸਿੰਘ ਨੇ ਉਹਦਾ ਨਾਸ ਕੀਤਾ। ਇੱਕੋ ਇੱਕ ਮਿਸ਼ਨ ਸੀ ਵੀ ਕੇਰਾਂ ਇਹਨਾਂ ਦਾ ਲੱਕ ਤੋੜਤਾ, ਜਿਹੜੀ ਰਹਿੰਦੀ ਇਹਨਾਂ ਦੀ ਜਵਾਨੀ ਹੈ, ਇਹਨਾਂ ਦੇ ਬੱਚਿਆਂ ਤੱਕ ਨੂੰ ਬਾਰਡਰ ਰੋਜ਼ ਦੇ ਵਿੱਚ ਦੇਖਿਆ ਹੀ ਹੈ, ਤਲਾਸੀਆਂ ਲੈ ਲੈ ਕੇ ਘਰੋਂ ਬੱਚਿਆਂ ਨੂੰ ਲਿਜਾ ਕੇ ਮਾਰਿਆ ਹੈਗਾ।
ਇਹ ਕੌਮ ਦੀ ਨਸਲ ਕੁਸ਼ੀ ਕਰ ਦਿਓ। ਤੇ ਮਹਾਰਾਜ ਕਹਿੰਦੇ ਨੇ ਫਿਰ ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਮਨੁੱਖ ਨੂੰ ਵੀ ਯਾਦ ਨਹੀਂ ਹੈ, ਇਹਦੀ ਜ਼ਿੰਦਗੀ ਵੀ ਇਦਾਂ ਹੀ ਬੀਤ ਰਹੀ ਹੈ, ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ, ਪ੍ਰਾਣੀ ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਕਰ ਜਾਓ। ਮੇਰਾ ਪਿਤਾ ਕਹਿੰਦਾ ਤੇਰੀ ਜ਼ਿੰਦਗੀ ਖਾਣ ਪੀਣ ਹੱਸਣ ਇਹ ਕਲੋਲਾਂ 'ਚ ਲੰਘਦੀ ਹੈ, ਤੂੰ ਉਹ ਪਰਮਾਤਮਾ ਨਾਲ ਜੁੜ। ਗੁਰੂ ਨਾਨਕ ਦੇਵ ਮਹਾਰਾਜ ਦਾ ਬੜਾ ਪਿਆਰਾ ਸ਼ਬਦ ਸ੍ਰੀ ਰਾਗ 'ਚ ਕਹਿੰਦੇ ਆ, ਸੁਲਤਾਨ ਹੋਵਾ ਮੇਲ ਲਸ਼ਕਰ ਤਖਤ ਰਾਖਾਂ ਪਾਓ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਪਾਓ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ। ਮੈਂ ਸੁਲਤਾਨ ਵੀ ਹੋ ਜਾਂ, ਮੈਂ ਤਖਤ ਤੇ ਵੀ ਬਹਿ ਜਾਂ, ਸੁਲਤਾਨ ਹੋਵਾਂ ਮੇਲ ਲਸ਼ਕਰ, ਲਸ਼ਕਰ ਵੀ ਚੱਲਣ ਤੇ ਤਖਤ ਤੇ ਹੀ ਬੈਠਾ, ਤਖਤ ਰਾਖਾ ਪਾਓ, ਹੁਕਮ ਹਾਸਲ ਕਰੀ ਬੈਠਾ, ਹੁਕਮ ਵੀ ਮੇਰਾ ਚੱਲਦਾ ਹੋਵੇ, ਨਾਨਕਾ ਸਭ ਪਾਓ, ਮਤ ਦੇਖ ਭੂਲਾ ਵਿਸਰੈ। ਹੇ ਵਾਹਿਗੁਰੂ, ਪਰ ਮੈਨੂੰ ਤੂੰ ਨਾ ਭੁੱਲ ਜੀ ਕਿਤੇ, ਜੇ ਤੂੰ ਭੁੱਲ ਗਿਆ ਫਿਰ ਖੁਆਰੀ ਹੋਣੀ ਹੈ, ਫਿਰ ਅਚਿੰਤੇ ਬਾਜ ਪੈਣੇ ਨੇ ਤੇ ਗੱਲਾਂ ਉਹ ਹੋਣੀਆਂ ਜਿਹੜੀਆਂ ਚਿੱਤ ਚੇਤੇ ਹੋਣ। ਸੁਲਤਾਨ ਹੋਵਾ ਮੇਲ ਲਸ਼ਕਰ ਤਖਤ ਰਾਖਾਂ ਪਾਵੋ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਬਾਓ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨ ਆਵਸ ਨਾਓ। ਇਹ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਨੇ। ਹਰ ਬਿਨ ਜੀਓ ਜਲ ਬਲ ਜਾਓ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ। ਪਰਮਾਤਮਾ ਨੂੰ ਟੁੱਟ ਗਏ ਇਹ ਜੀਵਨ ਜਲ ਬਲ ਜਾਣਾ, ਜੇ ਟੁੱਟ ਗਏ ਫਿਰ ਬਾਜ ਪੈਣੇ ਨੇ, ਕੇਲਾਂ ਵਿਸਰ ਜਾਣੀਆਂ, ਜਿਹੜਾ ਮਨ ਚਿੱਤ ਦੇ ਵਿੱਚ ਗੱਲ ਨਹੀਂ ਸੀ ਉਹ ਹੋਣੀ ਹੈ। ਇਸ ਕਰਕੇ ਨਾ ਮਹਾਰਾਜ ਕਹਿੰਦੇ ਤੂੰ ਪਰਮਾਤਮਾ ਨੂੰ ਸੁੱਖ ਆਇਆ ਫਿਰ ਉਹਦਾ ਸ਼ੁਕਰਾਨਾ ਕਰ, ਦੁੱਖ ਆਇਆ ਫਿਰ ਉਹਦੇ ਮੂਹਰੇ ਅਰਦਾਸ ਕਰ, ਤੇਰਾ ਦੁੱਖ ਵੀ ਦੂਰ ਕਰ ਦੂਗਾ। ਕਿਉਂ? ਉਹ ਸਭ ਕੁਝ ਕਰਨ ਦੇ ਸਮਰੱਥ ਹੈ। ਉਹ ਜਲ ਤੇ ਥਲ ਕਰ ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ। ਉਹ ਧਰਤੀ ਤੇ ਚੜ੍ਹਿਆਂ ਨੂੰ ਆਕਾਸ਼ ਚੜਾ ਦਿੰਦਾ ਤੇ ਆਕਾਸ਼ ਵਾਲਿਆਂ ਨੂੰ ਧਰਤੀ ਤੇ ਸਿੱਟ ਦਿੰਦਾ ਹੈਗਾ। ਮਹਾਰਾਜ ਕਹਿੰਦੇ ਪਰਮਾਤਮਾ ਮੇਰਾ ਉਹ ਗੱਲਾਂ ਕਰਦਾ ਹੈਗਾ ਜਿਹੜੀਆਂ ਕਿਸੇ ਦੇ ਚਿੱਤ ਚੇਤੇ ਵੀ ਨਹੀਂ ਹੁੰਦੀਆਂ, ਇਸ ਕਰਕੇ ਤੂੰ ਪਰਮਾਤਮਾ ਨਾਲ ਜੁੜਨਾ ਕਰ।
ਸਾਢੇ ਤ੍ਰੈ ਮਣ ਦੇਹੁਰੀ, ਚੱਲੈ ਪਾਣੀ ਅੰਨ। ਆਇਓ ਬੰਦਾ ਦੁਨੀ ਵਿੱਚ, ਵਤ ਆਸੂਣੀ ਬੰਨ।
ਸਾਢੇ ਤ੍ਰੈ ਮਣ ਦੇਹੁਰੀ ਚੱਲੈ ਪਾਣੀ ਅੰਨ। ਇਹ ਜਿਹੜੀ ਭਾਈ ਤੇਰੀ ਦੇਹ ਆ ਨਾ, ਇਹ ਸਾਢੇ ਤਿੰਨ ਮਣ ਦੀ ਹੈ ਤੇ ਚੱਲਦੀ ਹੈ ਅੰਨ ਤੇ ਪਾਣੀ ਨਾਲ। ਆਇਓ ਬੰਦਾ ਦੁਨੀ ਵਿੱਚ ਵਤ ਅਸੂਣੀ ਬੰਨ। ਇਹ ਸੰਸਾਰ ਤੇ ਮਨੁੱਖ ਆਇਆਗਾ, ਅਸੂਣੀ ਕਹੀਏ ਆਸਾਂ ਦੀ ਪੰਡ ਬੰਨ ਕੇ ਲਿਆਇਆਗਾ।
ਤੇ ਬੱਤ ਦਾ ਮਤਲਬ ਪਰਤ ਪਰਤ ਕੇ ਇਹਨੂੰ ਆਸ਼ਾ ਕਰਕੇ, ਮਹਾਰਾਜ ਕਹਿੰਦੇ ਆਸਾ ਕਰਤਾ ਜਗਮੂਆ, ਆਸਾ ਮਰੇ ਨਾ ਜਾਏ। ਇਹ ਸੰਸਾਰ ਆਸ਼ਾ ਕਰਕੇ, ਮਸਕੀਨ ਜੀ ਕਹਿੰਦੇ ਹੁੰਦੇ ਆਸ਼ਾਵਾਂ ਕਰਕੇ ਜਨਮ ਹੁੰਦਾ। ਇੱਕ ਆਸ਼ਾ ਪੂਰੀ ਹੋ ਜਾਵੇ ਤਾਂ ਦਸ ਆਸ਼ਾ ਨੂੰ ਜਨਮ ਦੇ ਜਾਂਦੀ ਹੈ। ਜੇ ਦਸ ਆਸਾਂ ਪੂਰੀਆਂ ਹੋ ਗਈਆਂ ਫਿਰ ਸੌ ਆਸਾਂ ਦੀ ਮੰਗ ਬਣ ਜਾਂਦੀ। ਜੇ ਸੌ ਪੂਰੀ ਹੋਈ ਫਿਰ ਹਜ਼ਾਰ, ਇਸ ਤਰ੍ਹਾਂ ਵੱਧਦਾ ਹੀ ਜਾਂਦਾ ਹੈ। ਸਹਿਸ ਖੱਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੇ ਪਾਵੈ। ਤੇ ਫਿਰ ਇਹ ਜਿਹੜੀਆਂ ਆਸ਼ਾਵਾਂ ਵੱਧਦੀਆਂ ਜਾਂਦੀਆਂ ਤੇ ਮੌਤ ਹੋ ਜਾਂਦੀ ਹੈ, ਫਿਰ ਆਸ਼ਾਵਾਂ ਕਰਕੇ, ਵਾਸ਼ਨਾ ਕਰਕੇ ਫਿਰ ਇਹਨੂੰ ਜਨਮ ਮਿਲਦਾ। ਬਾਬਾ ਜੀ ਮਹਾਰਾਜ ਕਹਿੰਦੇ ਨੇ ਕਿ ਸਾਢੇ ਤ੍ਰੈ ਮਣ ਦੇਹੁਰੀ ਚੱਲੈ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ ਬੱਤ ਅਸੂਣੀ ਬੰਨ। ਇਹ ਆਸਾਵਾਂ ਨੂੰ ਨਾਲ ਲੈ ਕੇ ਆਇਆ, ਇਸੇ ਕਰਕੇ ਫਿਰ ਇਹਨੂੰ ਵਾਰ-ਵਾਰ ਜੰਮਣਾ ਮਰਨਾ ਪੈਂਦਾ ਹੈਗਾ। ਮਹਾਰਾਜ ਕਹਿੰਦੇ ਪਰ ਜੇ ਪੰਜਵੇਂ ਪਾਤਸ਼ਾਹ ਕਹਿੰਦੇ ਨੇ ਆਸਕ ਆਸਾ ਬਾਹਰਾ ਮੂੰਹ ਮਨ ਵੱਡੀ ਆਸ। ਜਿਹੜਾ ਆਸ਼ਿਕ ਹੁੰਦਾ ਉਹ ਆਸ਼ਾ ਤੋਂ ਬਾਹਰਾ ਹੁੰਦਾ ਹੈ। ਆਸ਼ਿਕ ਦਾ ਮਤਲਬ ਇਹ ਨਾ ਕਈ ਵਾਰੀ ਸ਼ਬਦ ਬੜੇ ਪਵਿੱਤਰ ਹੁੰਦੇ ਆ, ਪਰ ਸਮਾਜ ਦੇ ਵਿੱਚ ਜੇ ਮਾੜੇ ਬੰਦਿਆਂ ਨਾਲ ਜੋੜ ਦਿਓ ਤਾਂ ਇਹ ਲੱਗਦੇ ਬੜੇ ਮਾੜੇ ਸ਼ਬਦ ਹੈ। ਆਸ਼ਿਕ ਦਾ ਮਤਲਬ ਹੈ ਪਿਆਰ ਕਰਨ ਵਾਲਾ। ਜਿਹੜਾ ਗੁਰੂ ਦਾ ਆਸ਼ਿਕ ਹੈ ਉਹਦੀ ਆਸ ਕੋਈ ਨਹੀਂ ਹੁੰਦੀ। ਆਸ਼ਿਕ ਆਸਾ ਬਾਹਰਾ, ਮੂੰਹ ਮਨ ਵੱਡੀ ਆਸ। ਮਹਾਰਾਜ ਕਹਿੰਦੇ ਆਸ਼ਿਕ ਦੀ ਤਾਂ ਆਸਾ ਤੋਂ ਬਾਹਰਾ ਹੁੰਦਾ, ਪਰ ਵਾਹਿਗੁਰੂ ਸਾਡੇ ਮਨ 'ਚ ਤਾਂ ਆਸ਼ਾਵਾਂ ਹੀ ਬਹੁਤ ਨੇ, ਅਸੀਂ ਵੀ ਸਾਰੇ ਆਸ਼ਾ ਲੈ ਕੇ ਆਉਂਦੇ ਹਾਂ। ਦਸ ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ। ਦਸ ਵਸਤੂਆਂ ਮਿਲਦੀਆਂ ਨੇ, ਇੱਕ ਨਾ ਮਿਲੀ ਉਹਦੇ ਕਹਿੰਦਾ ਚਲੋ ਫਿਰ ਅੱਜ ਦਾ ਫਿਰ ਪੀਰਖਾਨੇ ਤੇ ਦੇਖ ਲੈਂਦੇ ਹਾਂ, ਬਾਬਾ ਉਹੀ ਕਰ ਦੂਗਾ। ਆਸ਼ਾਵਾਂ ਕਰਕੇ ਮਨੁੱਖ ਦਾ ਆਉਣ ਜਾਣ ਹੁੰਦਾ ਹੈਗਾ। ਆਸ਼ਿਕ ਆਸਾ ਬਾਹਰਾ, ਮੂੰਹ ਮਨ ਵੱਡੀ ਆਸ, ਆਸ ਨਰਾਸਾ ਇੱਕ ਤੂੰ, ਹਉ ਬਲ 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 ਗਈ ਆਸ। ਇਹ ਵਾਹਿਗੁਰੂ ਇਹ ਆਸਾਂ ਤੋਂ ਨਿਰਾਸ਼ ਤੂੰ ਹੀ ਕਰ ਸਕਦਾ ਸਾਨੂੰ। ਸਭੇ ਇੱਛਾ ਪੂਰੀਆ ਜਾ ਪਾਇਆ ਅਗਮ ਅਪਾਰਾ।
ਮਲਕਲ ਮੌਤ ਜਾ ਆਵਸੀ, ਸਭ ਦਰਵਾਜੇ ਭੰਨ। ਤਿਨ੍ਹਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ।
ਹਾਂ, ਇਹ ਯਾਦ ਰੱਖੀ, ਮਲਕਲ ਮੌਤ ਜਾ ਆਵਸੀ, ਸਭ ਦਰਵਾਜ਼ੇ ਭੰਨ ਨੇ, ਸਾਰੇ ਦਰਵਾਜ਼ੇ ਭੰਨ ਕੇ ਆਉਣਾ ਹੈਗਾ। ਆਪਾਂ ਪਹਿਲਾਂ ਵਿਚਾਰਿਆ ਇਹ ਮੁੱਢਲੇ ਸ਼ਬਦ, ਮਲਕ ਜੇ ਕੰਨੀ ਸੁਣੀਦਾ ਮੂੰਹੋਂ ਦਿਖਾਲੇ ਆਏ, ਜਿੰਦ ਨਿਮਾਣੀ ਕੱਢੀਐ ਹੱਡਾਂ ਕੂਕੜ ਕਾਏ। ਜਿਹਦੇ ਉਹ ਮੌਤ ਆਇਆ ਨਾ, ਮੌਤ ਦਾ ਫਰਿਸ਼ਤਾ, ਮਲਕਲ ਮੌਤ ਜਾਂ ਆਵਸੀ, ਸਾਰੇ ਦਰਵਾਜ਼ੇ ਵੀ ਬੰਦ ਕਰ ਲਿਓ, ਦਰਵਾਜ਼ੇ ਭੰਨ ਕੇ ਆਉਣਾ ਹੈਗਾ।
ਮਲਕਲ ਮੌਤ ਸਾ ਆਵਸੀ ਤਬ ਦਰਵਾਜ਼ੇ ਭੰਨ। ਮਹਾਰਾਜ ਕਹਿੰਦੇ ਮਲਕ ਜੇ ਕੰਨੀ ਸੁਣੀਦਾ ਮੂੰਹ ਦਿਖਾਲੇ ਆਏ, ਮੂੰਹ ਦਿਖਾਉਂਦਾ ਫਿਰ ਜਮਰਾਜ ਆ ਕੇ। ਜਿੰਦ ਨਿਮਾਣੀ ਕੱਢੀਐ ਹੱਡਾ ਕੂ ਕੜਕਾਏ, ਸਾਹੇ ਲਿਖੇ ਨਾ ਚੱਲਣੀ ਜਿੱਦੂ ਕੂ ਸਮਝਾਏ। ਜਿੰਦ ਬਹੁਟੀ ਮਰਨ ਵਰ ਲੈ ਜਾਸੀ ਪਰਨਾਏ, ਆਪਣ ਹੱਥੀ ਜੋਲ ਕੈ ਕਹਿ ਗਲ ਲੱਗੈ ਧਾਏ। ਮਹਾਰਾਜ ਕਹਿੰਦੇ ਇਹ ਤੇਰੀ ਮੌਤ ਇੱਕ ਦਿਨ ਆਉਣੀ ਹੈ, ਇਹ ਸਾਰੇ ਦਰਵਾਜ਼ੇ ਭੰਨ ਕੇ ਆ ਜਾਣਾ ਤੇਰੇ ਤੇ ਦੇਖਦਿਆਂ ਦੇਖਦਿਆਂ। ਫਰੀਦਾ ਦੋਹੋ ਦੀਵੀ ਬਲੰਦਿਆਂ ਮਲਕ ਬੈਠਾ, ਇਹ ਦੇਖੀ ਵੀ ਜਾਂਦੀਆਂ ਨੇ, ਪਰ ਜਦੋਂ ਜਮ ਦਾ ਰਿਸ਼ਤਾ ਆਉਂਦਾ ਮੌਤ ਦਾ, ਦੋਹੋ ਦੀਵੀ ਬਲੰਦਿਆਂ ਮਲਕ ਬੈਠਾ ਆਏ, ਗੜ ਲੀਤਾ ਘੜ ਲੁੱਟਿਆ ਦੀਵੜੇ ਗਿਆ ਬੁਝਾਏ। ਉਹਨੇ ਤੁਹਾਡਾ ਇਹ ਹਿਰਦਾ ਲੁੱਟ ਕੇ ਲੈ ਜਾਣਾ, ਇਹ ਦੀਵਾ ਬੁਝ ਜਾਣਾ, ਉਹੀ ਅੱਖਾਂ ਹੋਣਗੀਆਂ, ਇਹਨਾਂ ਨੂੰ ਕਹਿਣਗੇ ਹੁਣ ਬੰਦ ਕਰੋ, ਦਿਖਦਾ ਨਹੀਂ ਹੈ। ਇਹ ਤੇਰੇ ਸਾਰੇ ਲੁੱਟ ਕੇ ਲੈ ਜਾਣਾ। ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ, ਤਿਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਉਹੀ ਜਿਹੜੇ ਤੇਰੇ ਪਿਆਰੇ ਐ, ਉਹ ਉਹ ਫਿਰ ਕਹਿੰਦੇ ਇਹਨੂੰ ਬੰਨ ਦਿਓ, ਇਹ ਉੱਠ ਕੇ ਨਾ ਖੜਾ ਹੋ ਜਾਏ। ਉਹਦੇ ਨਾਲ ਵੀ ਬੰਨ ਦਿੰਦੇ ਆ, ਸੀੜੀ ਨਾ ਦੇਖਦੇ, ਉਹਦਾ ਹੀ ਕੱਪੜਾ ਪਾੜ ਕੇ ਉਹੀ ਭਰਾ ਬੰਨ੍ਹਦੇ ਆ ਤੇ ਉਹੀ ਅੱਗ ਲਾਉਂਦੇ ਆ। ਸਭ ਤੋਂ ਪਿਆਰਾ ਜਿਹੜਾ ਹੁੰਦਾ ਪੁੱਤ ਹੋਵੇ ਨਾ ਹੋਵੇ ਫਿਰ ਭਰਾ ਹੁੰਦਾ। ਚਲੋ ਜੇ ਉਦੋਂ ਬਾਅਦ ਪਿਆਰਾ ਹੋਵੇ ਫਿਰ ਉਹੀ ਮਹਾਰਾਜ ਕਹਿੰਦੇ ਤਿੰਨਾਂ ਪਿਆਰਿਆਂ, ਇਹਨਾਂ ਤੇਰੇ ਪਿਆਰਿਆਂ ਨੇ, ਇਹਨਾਂ ਨੇ ਤੈਨੂੰ ਕੱਫਣ ਦੇ ਨਾਲ ਹੀ ਪਾੜ ਕੇ ਬੰਨਣਾ ਵੀ ਹੈ ਵੀ ਕਿਤੇ ਖੜਾ ਨਾ ਹੋ ਜੇ, ਇਹਨੂੰ ਬੰਨ ਕੇ ਲਿਜਾਣਾ। ਇਹ ਇਹਨਾਂ ਇਹ ਆਪਣੀ ਗੱਲ ਹੈ, ਕਿਸੇ ਹੋਰ ਦੀ ਗੱਲ ਨਹੀਂ ਹੈ, ਧਿਆਨ ਰੱਖਣਾ। ਇਹ ਹਾਲਤ ਇਹ ਸਭ ਦੀ ਇਹੀ ਹੋਣੀ ਹੈ, ਜਿੱਦੇ ਡਿੱਗੇ ਨਾ ਉਹੀ ਪਿਆਰੇ ਸਾਨੂੰ ਬੰਨ ਕੇ ਸੀੜ੍ਹੀ ਤੇ ਪਾਉਣਗੇ, ਕਹਿਣਗੇ ਇਹਨੂੰ ਬੰਨ ਦਿਓ। ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ, ਉਹ ਸਾਰਾ ਇਹਨਾਂ ਨੇ ਤੈਨੂੰ ਆਪ ਹੀ ਤੋਰਨਾ। ਤੇ ਮਹਾਰਾਜ ਕਹਿੰਦੇ ਤੇਰੇ ਜਿਹੜੇ ਪਿਆਰੇ ਨੇਗੇ ਉਹੀ ਤੈਨੂੰ ਬੰਨ ਕੇ ਕਬਰਾਂ ਵੱਲ ਨੂੰ ਤੋਰਨਗੇ।
ਵੇਖੋ ਬੰਦਾ ਚੱਲਿਆ ਚਹੁ ਜਣਿਆਂ ਦਾ ਕੰਨ, ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਹਿ ਆਏ ਕੰਮ।
ਵੇਖੋ ਵੇਖੋ ਭਾਈ, ਵੇਖੋ ਬੰਦਾ ਚੱਲਿਆ, ਵੇਖ ਲਓ ਭਾਈ ਆ ਜਾਂਦਾ। ਸਿਕੰਦਰ ਜਦੋਂ ਆਇਆ ਨਾ, ਅੰਤ ਸਮਾਂ ਆ ਗਿਆ ਤੇ ਰਸਤੇ 'ਚ ਹੀ ਰਹਿ ਗਿਆ। ਮਹਾਨ ਸਿਕੰਦਰ ਸੰਸਾਰ ਜੇਤੂ, ਕਿਹਾ ਆਓ ਕਰੋ, ਵੇਦ ਵੀ ਨਾਲ ਨੇ, ਹਕੀਮ ਨੇ, ਫੌਜਾਂ ਨੇ, ਜਰਨੈਲ ਨੇ, ਕੋਈ ਹੱਲ ਕਰੋ। ਕਹਿੰਦੇ ਹੁਣ ਕੁਛ ਨਹੀਂ ਹੁੰਦਾ, ਤੇਰਾ ਅੰਤ ਸਮਾਂ ਅਸੀਂ ਬਚਾ ਨਹੀਂ ਸਕਦੇ। ਉਹ ਕਹਿੰਦਾ ਰਾਜ ਭਾਗ ਲੈ ਲਓ, ਅੱਧਾ ਲੈ ਲਓ। ਉਹ ਕਹਿੰਦੇ ਕੁਛ ਹੋ ਜਾਏ, ਹੁਣ ਨਹੀਂ ਬਚਦਾ। ਤੇ ਜਦੋਂ ਪਤਾ ਲੱਗਿਆ ਤੇ ਫਿਰ ਵੀ ਹੁਣ ਮੌਤ ਦੇ ਨੇੜੇ ਹੈ, ਕਹਿੰਦਾ ਫਿਰ ਇੱਕ ਕੰਮ ਕਰਿਓ, ਜਦੋਂ ਮੇਰਾ ਜਨਾਜ਼ਾ ਨਿਕਲੂਗਾ ਮੇਰੇ ਪੈਰ ਬਾਹਰ ਰੱਖਿਓ, ਮੇਰੇ ਹੱਥ ਵੀ ਬਾਹਰ ਰੱਖਿਓ ਤੇ ਮੂਹਰੇ ਹਕੀਮ ਲੱਗਿਓ, ਪਿੱਛੇ ਫੌਜਾਂ ਦੇ ਜਰਨੈਲ ਲੱਗਿਓ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ, ਵੇਖੋ ਬੰਦਾ ਚੱਲਿਆ, ਵੇਖੋ ਭਾਈ ਬੰਦਾ ਚੱਲਿਆ, ਚੌਂ ਜਣਿਆਂ ਦੇ ਕੰਨ ਕੰਨ ਕੰਢਾ ਕੰਧਾ, ਇਹ ਚਾਰ ਬੰਦਿਆਂ ਦੇ ਮੋਢੇ ਤੇ ਜਾਂਦਾ। ਕਹਿੰਦਾ ਮੂਹਰੇ ਵੈਦ ਹਕੀਮ ਲੱਗਿਓ, ਪਿੱਛੇ ਜਰਨੈਲ ਲੱਗਿਓ, ਪਤਾ ਲੱਗੇ ਇਹ ਜਿਹੜਾ ਸੰਸਾਰ ਦਾ ਜੇਤੂ ਸਿਕੰਦਰ ਹੈ ਨਾ, ਇਹ ਖਾਲੀ ਹੱਥ ਜਾਂਦਾ, ਨੰਗੇ ਪੈਰੀ ਜਾਂਦਾ। ਆਹ ਡਾਕਟਰ ਵੀ ਮੂਹਰੇ ਜਾਂਦੇ ਨੇ, ਇਹ ਵੀ ਨਹੀਂ ਬਚਾ ਸਕੇ। ਆ ਜਿਹੜੇ ਫੌਜਾਂ ਦੇ ਜਰਨੈਲ ਹੈ, ਇਹ ਵੀ ਨਹੀਂ ਬਚਾ ਸਕੇ। ਵੇਖੋ ਬੰਦਾ ਚੱਲਿਆ, ਚੌਂ ਜਣਿਆਂ ਦੇ ਕੰਨ, ਇਹਨੂੰ ਪੜ੍ਹਨਾ ਕੰਨ ਕੰਧਾ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਸੇ ਦਰਗਹਿ ਆਏ। ਜੇ ਭਾਈ ਜਿਹੜੇ ਅਮਲ ਕਰੇਗਾ, ਸ਼ੁਭ ਅਮਲ ਕਰੇਗਾ, ਉਹ ਤੇਰੇ ਨਾਲ ਦਰਗਾਹ ਚੱਲਣਗੇ। ਅਮਲ ਕਰ ਧਰਤੀ ਬੀਜ ਸ਼ਬਦੋ ਕਰ ਆ, ਅਮਲ ਕਰ ਧਰਤੀ ਬੀਜ ਸ਼ਬਦੋ ਕਰ, ਸੱਚ ਕੀ ਆਬ ਨਿਤ ਦੇ ਪਾਣੀ, ਹੋਏ ਕਿਰਸਾਨ ਈਮਾਨ ਜਮਾਇ ਲੈ, ਭਿਸ਼ਤ ਦੋਜਕ ਮੂੜੇ ਇਹ ਜਾਣੀ। ਤੂੰ ਆਪਣੀ ਧਰਤੀ ਨੂੰ ਬਣਾ ਕੇ ਪਵਿੱਤਰ, ਇਹਦੇ ਵਿੱਚ ਸ਼ਬਦ ਦਾ ਬੀਜ ਬੀਜ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏ ਦਾ। ਤੂੰ ਗੁਰੂ ਨਾਲ ਜੋੜ, ਗੁਰੂ ਗੁਰੂ ਕਰ ਤੇ ਪਤ ਦੇ ਨਾਲ ਦਰਗਾਹ ਨੂੰ ਜਾਏਗਾ। ਉੱਥੇ ਤੇਰੇ ਅਮਲਾਂ ਦਾ ਨਿਬੇੜਾ ਹੋਣਾ। ਉੱਥੇ ਤੇਰੇ ਤੂੰ ਰਾਜਾ ਸੀ, ਕਿੰਨਾ ਚਿਰ ਰਾਜ ਕੀਤਾ, ਕਿੰਨੇ ਤੇਰੇ ਘੋੜੇ ਸੀ, ਕਿੰਨੇ ਹਾਥੀ ਸੀ, ਅੰਤ ਕੋ ਨਾਗੇ ਹੀ ਪਾਏ, ਇਹ ਸਾਰਿਆਂ ਨੇ ਨੰਗੇ ਪੈਰੀ ਜਾਣਾ ਹੈਗਾ। ਮਹਾਰਾਜ ਕਹਿੰਦੇ ਪਰ ਜਿਹੜੇ ਤੇਰੇ ਅਮਲ ਕੀਤੇ ਹੋਣਗੇ, ਉਹ ਤੂੰ ਜੀਵਨ ਦੇ ਵਿੱਚ ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜ। ਤੂੰ ਸ਼ੁਭ ਗੁਣਾਂ ਨੂੰ ਆਪਣੇ ਸੱਜਣ ਬਣਾ ਤੇ ਅੰਮ੍ਰਿਤ ਵੇਲੇ ਉੱਠ। ਗੁਰੂ ਮਹਾਰਾਜ ਰਾਮਦਾਸ ਮਹਾਰਾਜ ਕਹਿੰਦੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਹਾਵੈ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ, ਫਿਰ ਚੜੇ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ, ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਜਿਹੜਾ ਆਪ ਜਪਦਾ ਹੈ ਤੇ ਦੂਜਿਆਂ ਨੂੰ ਵੀ ਜਪਾਉਂਦਾ ਹੈਗਾ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਹਦੇ ਅਵਨ ਪਵਿੱਤਰ ਹੋਣਗੇ, ਗੁਰੂ ਗੁਰੂ ਜਪਿਆ ਹੋਊ, ਉਹ ਦਰਗਾਹ 'ਚ ਪ੍ਰਵਾਨ ਹੋਣਗੇ ਤੇ ਨਹੀਂ ਫਿਰ ਖੁਆਰੀ ਹੋਣੀ ਆ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਾਹ ਆਏ ਕੰਮ। ਮਹਾਰਾਜ ਕਿਰਪਾ ਕਰਨ। ਆਓ ਆਪਾਂ ਵੀ ਫਿਰ ਉਹਦੀ ਯਾਦ ਵਿੱਚ ਜ਼ਰੂਰ ਸਿਮਰਨ ਕਰੀਏ, ਕਿਉਂਕਿ ਇਹੀ ਤੁਹਾਡੇ ਨਾਲ ਨਿਭਣਾ ਹੈ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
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 ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਹੜੇ ਰਹਿਮਤਾਂ ਬਖਸ਼ਦੇ ਨੇ, ਅੰਮ੍ਰਿਤ ਵੇਲੇ ਉਦਮ ਬਖਸ਼ਦੇ ਨੇ, ਪ੍ਰੇਰਦੇ ਨੇ, ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਮਹਾਰਾਜ ਕਿਰਪਾ ਕਰਨ, ਕਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿ।